ਤਾਂ ਐਡਵੋਕੇਟ ਚਰਨਜੀਤ ਸ਼ਰਮਾ ਨੇ ANB ਨਿਊਜ਼ ਦੇ ਨਾਲ ਵਿਸ਼ੇਸ਼ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਪੰਜਾਬ ਦੇ ਵਿੱਚ 90,000 ਦੇ ਕਰੀਬ ਐਫਆਈਆਰ ਪੈਂਡਿੰਗ ਨੇ। ਲੋਕਾਂ ਨੂੰ ਇਨਸਾਫ ਦੇ ਲਈ ਪੁਲਿਸ ਸੁਧਾਰਾਂ ਉੱਤੇ ਵੱਖਰੀ ਇਨਵੈਸਟੀਗੇਸ਼ਨ ਏਜੰਸੀ ਦੀ ਜ਼ਰੂਰਤ ਹੈ।
ਤੁਸੀਂ ਵੇਖ ਰਹੇ ਹੋ ANB TV channel, ਮੈਂ ਦਰਸ਼ਨ ਸਿੰਘ ਖੋਖਰ। ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਜੋ FIR ਦਰਜ ਹੋਈਆਂ ਨੇ, ਉਹਦਾ ਅੰਕੜਾ ਬਹੁਤ ਜ਼ਿਆਦਾ ਆ। ਇੱਕ ਅੰਦਾਜ਼ੇ ਮੁਤਾਬਕ 90,000 ਦੇ ਕਰੀਬ FIR ਅਜੇ ਵੀ ਪੈਂਡਿੰਗ ਨੇ। ਇਹ ਮਾਮਲਾ ਹੁਣ ਹਾਈ ਕੋਰਟ ਦੇ ਵਿੱਚ ਸੁਣਵਾਈ ਅਧੀਨ ਹੈ। ਫਿਰੋਜ਼ਪੁਰ ਦਾ ਇੱਕ ਕੇਸ ਸੀਗਾ, ਜਿਹਦੇ ਤਹਿਤ ਹਾਈ ਕੋਰਟ ਨੇ ਸੁਣਵਾਈ ਦੌਰਾਨ DGP Punjab ਨੂੰ ਹੁਕਮ ਦਿੱਤੇ ਨੇ ਕਿ ਪੂਰੀ ਰਿਪੋਰਟ ਪੇਸ਼ ਕਰੋ ਕਿ ਜਿਹੜੀਆਂ FIR 'ਚ ਦਰਜ ਹੋਈਆਂ ਨੇ, ਉਹ 'ਤੇ ਕਾਰਵਾਈ ਕਿਉਂ ਨਹੀਂ ਹੋਈ। ਪਿਛਲੇ ਕਈ ਸਾਲਾਂ ਤੋਂ FIR ਦਰਜ ਤਾਂ ਹੋ ਗਈਆਂ, ਪਰ ਉਹਨਾਂ ਤੇ ਐਕਸ਼ਨ ਨਹੀਂ ਹੋਇਆ, ਜਿਸ ਕਾਰਨ ਇਹ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਬਹੁਤ ਸਾਰੇ ਲੋਕ ਇਨਸਾਫ ਤੋਂ ਵਾਂਝੇ ਹੋਣਗੇ ਜਾਂ ਫਿਰ ਬਹੁਤ ਸਾਰੇ ਉਹ ਲੋਕ ਹੋਣਗੇ ਜਿਨ੍ਹਾਂ ਤੇ ਝੂਠੇ ਪਰਚੇ ਦਰਜ ਹੋਏ ਨੇ। ਮੇਰੇ ਨਾਲ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਚਰਨਜੀਤ ਸ਼ਰਮਾ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਜਿਹੜੀਆਂ FIR pending ਪਈਆਂ ਨੇ, ਇਹਦਾ ਹੱਲ ਕੀ ਹੋ ਸਕਦਾ ਹੈ। ਸ਼ਰਮਾ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਖੋਖਰ ਸਾਹਿਬ, ਮੈਂ ਨਮਸਕਾਰ ਕਰਦਾ ਹਾਂ ਸਰੋਤਿਆਂ ਨੂੰ, ਤੁਸੀਂ ਇਹਨਾਂ ਦੇ ਮੁਖਾਤਬ ਹੋਣ ਦਾ ਮੌਕਾ ਦਿੱਤਾ।
ਸ਼ਰਮਾ ਜੀ, ਆਪਾਂ ਗੱਲ ਕਰਾਂਗੇ ਜਿਹੜਾ 30 ਜਨਵਰੀ ਨੂੰ ਕੇਸ ਲੱਗਿਆ ਹੋਇਆ, ਪੂਰੀ ਸਟੇਟਸ ਰਿਪੋਰਟ ਪੰਜਾਬ ਪੁਲਿਸ ਨੇ ਪੇਸ਼ ਕਰਨੀ ਆ ਕਿ ਜਿਹੜੀਆਂ 90,000 ਦੇ ਕਰੀਬ FIR 'ਚ ਪਈਆਂ ਨੇ ਪੈਂਡਿੰਗ, ਉਹ 'ਤੇ ਜੋ ਰਿਪੋਰਟ ਪੇਸ਼ ਕਰਨੀ ਆ। ਉਦੋਂ ਪਹਿਲਾਂ ਸਵਾਲ ਇਹ ਖੜਾ ਹੋ ਜਾਂਦਾ ਕਿ ਇੰਨੇ ਪਰਚੇ ਦਰਜ ਹੋ ਗਏ, ਇਹਦਾ ਮਤਲਬ ਫਿਰ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ ਹੋਣਾ।
ਖੋਖਰ ਸਾਹਿਬ, ਜੋ ਮੈਨੂੰ ਪਤਾ ਲੱਗਾ ਕਿ ਹਾਈ ਕੋਰਟ ਦੇ ਧਿਆਨ ਵਿੱਚ ਕੋਈ ਇਸ ਤਰ੍ਹਾਂ ਦਾ ਮੈਟਰ ਆਇਆ ਸੀਗਾ ਕਿ ਜਿਸ ਦੇ ਵਿੱਚ ਹਾਈ ਕੋਰਟ ਦੇ ਹੁਕਮਾਂ ਦੇ ਬਾਵਜੂਦ ਕਿ ਮਹੀਨੇ ਦੇ ਵਿੱਚ ਵਿੱਚ ਚਲਾਨ ਪੇਸ਼ ਕੀਤਾ ਜਾਵੇ, ਫਾਈਨਲ ਰਿਪੋਰਟ ਪੇਸ਼ ਕੀਤੀ ਜਾਵੇ, ਪਰ ਸੰਬੰਧਿਤ ਇਨਵੈਸਟੀਗੇਟਿੰਗ ਆਫੀਸਰਸ ਨੇ ਇਹ ਨਹੀਂ ਪੇਸ਼ ਕੀਤੀ। ਉਸ ਦੇ ਕਾਰਨ ਹਾਈ ਕੋਰਟ ਨੇ DGP ਸਾਹਿਬ ਨੂੰ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਕਿਹੜੇ ਕੇਸ, ਕਿਸ ਤਰ੍ਹਾਂ ਦੇ ਕੇਸਸ ਨੇ ਜਿਨ੍ਹਾਂ ਦੇ ਵਿੱਚ ਚਲਾਨ ਨਹੀਂ ਪੇਸ਼ ਕੀਤਾ ਗਿਆ ਅਜੇ ਤੱਕ FIR register ਹੋਣ ਦੇ ਬਾਅਦ, ਉਹਨਾਂ ਦੀ ਡਿਟੇਲ ਦਿੱਤੀ ਹੈ। ਉਹਨਾਂ ਨੇ ਕੋਈ ਸਟੇਟਸ ਰਿਪੋਰਟ ਫਾਈਲ ਕਰਨ ਨੂੰ ਕਿਹਾ ਸੀਗਾ ਮਾਨਯੋਗ ਹਾਈ ਕੋਰਟ ਨੇ। ਉਹਦੇ ਵਿੱਚ ਇਸ ਤਰ੍ਹਾਂ ਦੀ ਕੋਈ ਸਥਿਤੀ ਪੇਸ਼ ਹੋਈ ਹੈ ਕਿ ਕਾਫੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ FIRs ਦੇ ਵਿੱਚ ਚਲਾਨ ਪੇਸ਼ ਨਹੀਂ ਹੋਏ।
ਸਿੱਧਾ ਅੰਕੜਾ ਹੈ 89,000, 90,000 ਦੇ ਕਰੀਬ, ਉਹ ਤਾਂ ਬਹੁਤ ਜ਼ਿਆਦਾ ਅੰਕੜਾ ਹੈ। ਇਹਦਾ ਫਿਰ ਕਾਰਨ ਕੀ ਹੋ ਸਕਦਾ ਕਿ ਪਰਚੇ ਝੂਠੇ ਵੀ ਦਰਜ ਕੀਤੇ ਜਾ ਸਕਦੇ ਨੇ, ਜਿਹੜੀ ਅੰਕੜਾ ਇੰਨਾ ਵੱਧ ਗਿਆ?
ਜਿਸ ਤਰ੍ਹਾਂ ਦਾ ਅੰਕੜਾ ਤੁਸੀਂ ਦੱਸ ਰਹੇ ਹੋ, ਇਹ ਹੈਰਾਨੀਜਨਕ ਤਾਂ ਹੈਗਾ ਹੀ ਆ, ਪਰ ਕਈ ਕੇਸਸ ਹੋਣਗੇ ਜਿਨ੍ਹਾਂ ਦੇ ਵਿੱਚ ਸਾਲ ਤੋਂ ਹੀ ਵੱਧ ਟਾਈਮ ਹੋ ਗਿਆ ਹੋਣਾ FIR register ਹੋਈ ਨੂੰ। ਉਹਦੇ ਵਿੱਚ ਕਈ ਕਾਰਨ ਨੇ, ਇੱਕ ਕਾਰਨ ਨੂੰ ਅਸੀਂ ਨਹੀਂ ਕਹਿ ਸਕਦੇ ਕਿ ਐਸ ਕਰਕੇ ਹੀ ਨਹੀਂ ਹੋਇਆ। ਕਿਤੇ lack of efficiency of investigating officer ਹੁੰਦਾ, ਕਿਤੇ ਲੈਕ ਆਫ ਸਟਾਫ ਵੀ ਆ, ਕਈ ਤਰ੍ਹਾਂ ਦੀਆਂ ਗੱਲਾਂ ਨੇ। ਹਰੇਕ ਕੇਸ ਦਾ ਅਲੱਗ ਜਿਹੜਾ ਹੈਗਾ ਸਰਕਮਸਟੈਂਸਸ ਹੋਣਗੀਆਂ, ਉਹਨਾਂ ਦੇ ਵਿੱਚ ਉਹ ਮਾਨਯੋਗ ਹਾਈ ਕੋਰਟ ਵੇਖੇਗੀ ਕਿੰਨਾ ਕਿੰਨਾ ਕਾਰਨਾਂ ਕਰਕੇ ਕਿਹੜੇ ਕੇਸ ਦੇ ਵਿੱਚ ਇੰਨਾ ਚਿਰ ਪੈਂਡਿੰਗ ਆ, ਜਿਹੜੀ ਇਨਵੈਸਟੀਗੇਟਿੰਗ ਏਜੰਸੀ ਦੇ ਕੋਲ ਇਨਕੁਆਇਰੀ ਆ, ਇਨਵੈਸਟੀਗੇਸ਼ਨ ਆ, ਉਹ ਕਿਉਂ ਨਹੀਂ ਚਲਾਨ ਪੇਸ਼ ਕੀਤਾ ਗਿਆ। ਪਰ ਹੈਰਾਨੀ ਦੀ ਗੱਲ ਆ ਕਿ ਇੰਨਾ ਵੱਡਾ ਜਿਹਾ ਅੰਕੜਾ ਹੈ ਕਿ ਜਿਹਦੇ ਟਾਈਮ ਪੀਰੀਅਡ ਦੇ ਵਿੱਚ 60 ਦਿਨ ਜਾਂ 90 ਦਿਨ ਦੇ ਵਿੱਚ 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 ਚਲਾਨ ਪੇਸ਼ ਕਰਨਾ ਹੁੰਦਾ, ਉਹ ਜੇ ਨਹੀਂ ਪੇਸ਼ ਕੀਤਾ ਗਿਆ ਚਲਾਨ ਇਨਵੈਸਟੀਗੇਟਿੰਗ ਏਜੰਸੀਜ਼ ਵੱਲੋਂ, ਪੰਜਾਬ ਪੁਲਿਸ ਵੱਲੋਂ, ਉਹ ਹੈਰਾਨੀ ਦੀ ਗੱਲ ਹੈ ਕਿ ਦੂਸਰਾ ਕਿਉਂ ਨਹੀਂ ਕੀਤਾ। ਜੇ ਕੈਂਸਲੇਸ਼ਨ ਰਿਪੋਰਟ ਫਾਈਲ ਕਰਨੀ ਹੁੰਦੀ ਹੈ, ਫਾਈਨਲ ਰਿਪੋਰਟ ਤਾਂ ਪੇਸ਼ ਕਰਨੀ ਚਾਹੀਦੀ ਹੈ ਹਾਈ ਕੋਰਟ ਦੇ ਵਿੱਚ, ਜਿਹੜੀ ਕੰਸਰਨਡ ਕੋਰਟ ਹੈਗੀ ਹੈ।
ਸ਼ਰਮਾ ਜੀ, ਜਿਵੇਂ ਛੋਟੇ-ਮੋਟੇ ਝਗੜੇ ਹੁੰਦੇ ਆ ਜਾਂ ਛੋਟੇ-ਮੋਟੇ ਠੱਗੀ ਦੇ ਕੇਸ ਹੁੰਦੇ ਆ ਜਾਂ ਕੋਈ ਨਜਾਇਜ਼ ਕਬਜ਼ਿਆਂ ਦੇ ਕੇਸ ਹੁੰਦੇ ਆ, ਉਸ ਮਾਮਲੇ ਦੇ ਵਿੱਚ ਮੈਂ ਖੁਦ ਵੀ ਦੇਖਿਆ ਕਿ ਜਿਹੜੀ ਸਹੀ FIR ਦਰਜ ਕਰਾਉਣੀ ਬਹੁਤ ਔਖੀ ਹੁੰਦੀ ਆ, ਝੂਠੀ FIR ਉਸ ਮਾਮਲਿਆਂ 'ਚ ਬਹੁਤ ਜ਼ਿਆਦਾ ਹੋ ਜਾਂਦੀ ਆ। ਤੁਹਾਡੇ ਕੋਲ ਵੀ ਕੇਸ ਆਉਂਦੇ ਨੇ। ਇੱਕ ਲੁਧਿਆਣਾ ਦਾ ਕੇਸ ਪਿੱਛੇ ਜਿਹੇ ਤੁਹਾਡੇ ਕੋਲ ਆਇਆ ਸੀ NRI ਬੀਬੀ ਦਾ, 21 ਸਾਲ ਹੋ ਗਏ, ਉਹਨੂੰ ਇਨਸਾਫ ਤਾਂ ਕੀ ਦੇਣਾ ਸੀ, ਉਲਟਾ ਉਹ ਤੇ ਕਈ ਪਰਚੇ ਠੋਕੇ ਗਏ ਨੇ। ਐਵੇਂ ਦੇ ਵੀ ਕੇਸ ਹੋ ਸਕਦੇ ਆ?
ਖੋਖਰ ਸਾਹਿਬ, ਕਈ ਵਾਰ ਆਪਣਾ ਸਿਸਟਮ ਦੀ ਇਹ ਟ੍ਰੈਜਡੀ ਹੈ ਕਿ ਜਿਹੜਾ ਇੱਥੇ ਵਿਕਟਮ ਆ, ਜਿਹੜਾ ਅਕਿਊਜ਼ਡ ਆ, ਉਹ ਵੀ ਕਈ ਵਾਰ ਵਿਕਟਮ ਬਣ ਜਾਂਦਾ ਤੇ ਜਿਹੜਾ ਆਪਣਾ ਵਿਕਟਮ ਆ, ਉਹ ਤਾਂ ਵਿਕਟਮ ਰਹਿੰਦਾ ਹੀ ਆ। ਹੁਣ ਇਸ ਤਰ੍ਹਾਂ ਦਾ ਹੋ ਜਾਂਦਾ ਕਿ ਪੰਜਾਬ ਪੁਲਿਸ ਦਾ ਜਿਸ ਤਰ੍ਹਾਂ ਦਾ ਇੱਕ ਬਣਿਆ ਹੋਇਆ ਇੱਕ ਪਰਸੈਪਸ਼ਨ ਬਣੀ ਹੋਈ ਹੈ ਕਿ ਧੱਕਾ ਹੁੰਦਾ, ਉਹਦੇ ਵਿੱਚ ਜਿਹੜਾ ਇੱਕ ਵਾਰ ਜਿਹਨੇ ਦਰਖਾਸਤ ਦੇ ਦਿੱਤੀ, ਕੰਪਲੇਂਟ ਕਰ ਦਿੱਤੀ, ਉਹ ਵੀ ਦੁਬਾਰਾ ਥਾਣੇ ਜਾਣ ਤੋਂ ਡਰਦਾ, ਉਹ ਕੋਆਪਰੇਟ ਨਹੀਂ ਕਰਦਾ ਪੁਲਿਸ ਦੇ ਨਾਲ। ਦੂਸਰਾ ਜਿਹੜਾ ਵਿਕਟਮ ਹੁੰਦਾ, ਜਿਹਦੇ ਅਗੇਂਸਟ ਦਿੱਤੀ ਹੁੰਦੀ ਹੈ, ਜਿਹਨੂੰ ਦੂਸਰਾ ਮੁਜਰਮ ਹੁੰਦਾ, ਉਹ ਵੀ ਪੁਲਿਸ ਦੇ ਨਾਲ ਪੰਗਾ ਲੈਣ ਤੋਂ ਡਰਦਾ ਕਿ ਮੈਂ ਇਸ ਦੇ ਅਗੇਂਸਟ ਕਿਤੇ ਕੋਰਟ ਦੇ ਵਿੱਚ ਨਾ ਜਾਵਾਂ, ਕਿਤੇ ਦੂਸਰਾ ਹੋਰ ਹਾਇਰ ਅਫੀਸਰਸ ਨੂੰ ਅਪਰੋਚ ਨਾ ਕਰਾਂ, ਕਿਉਂਕਿ ਇਹ ਮੈਨੂੰ ਹੋਰ ਜ਼ਿਆਦਾ ਵਿਕਟਮਾਈਜ਼ ਕਰਨਗੇ। ਇਸ ਤਰ੍ਹਾਂ ਦਾ ਜਿਹੜਾ ਇੱਕ ਬਣ ਚੁੱਕਾ ਲੋਕਾਂ ਦੇ ਵਿੱਚ ਕਿ ਦੂਸਰਾ ਪੁਲਿਸ ਦੇ ਨਾਲ ਪੰਗਾ ਨਹੀਂ ਲੈਣਾ ਚਾਹੀਦਾ। ਉਹ ਫਿਰ ਇਸ ਤਰ੍ਹਾਂ ਦਾ ਜਦੋਂ ਹਾਲਾਤ ਬਣੇ ਹੋਏ ਨੇ, ਇੱਕ ਕੌਨਫੀਡੈਂਸ ਲੋਕਾਂ ਦਾ ਨਹੀਂ ਰਹਿੰਦਾ ਇੱਕ ਇੰਸਟੀਚਿਊਸ਼ਨ ਦੇ ਵਿੱਚ, ਉਹ ਫਿਰ ਉਹਨਾਂ ਹਾਲਾਤਾਂ ਦੇ ਵਿੱਚ ਇਸ ਤਰ੍ਹਾਂ ਦਾ ਸਾਰਾ ਕੁਝ ਹੁੰਦਾ।
ਆਪਾਂ ਦੇਖਦੇ ਹਾਂ ਆਪਣੇ ਆਲੇ ਦੁਆਲੇ ਨੇੜੇ ਤੇੜੇ ਅਕਸਰ ਕਿਹਾ ਜਾਂਦਾ ਕਿ ਪੁਲਿਸ ਧੱਕਾ ਬਹੁਤ ਕਰਦੀ ਆ, ਜਾਂ ਫਿਰ ਤੁਸੀਂ ਵੇਖਦੇ ਹੋਵੋਗੇ ਨਿੱਤ ਖਬਰਾਂ ਆਉਂਦੀਆਂ ਨੇ, ਫਲਾਣਾ ASI, ਫਲਾਣਾ ਥਾਣੇਦਾਰ ਰਿਸ਼ਵਤ ਲੈਂਦਾ ਫੜਿਆ ਗਿਆ। ਇਹਦਾ ਮਤਲਬ ਕਿਤੇ ਨਾ ਕਿਤੇ ਵੱਡੇ ਸੁਧਾਰਾਂ ਦੀ ਜ਼ਰੂਰਤ ਆ ਪੁਲਿਸ ਦੇ ਵਿੱਚ। ਕੁਝ ਪਹਿਲਾਂ ਕਮੇਟੀਆਂ, ਕੁਝ ਕਮਿਸ਼ਨ ਵਗੈਰਾ ਬਣੇ ਸੀ ਪੁਲਿਸ ਸੁਧਾਰਾਂ ਵਾਸਤੇ, ਗੱਲ ਫਿਰ ਉੱਥੇ ਧਰੀ ਦੀ ਧਰੀ ਰਹਿ ਜਾਂਦੀ ਹੈ। ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਦਾ 2000 ਦੇ ਵਿੱਚ ਇੱਕ ਮਾਲੀਮਤ ਕਮੇਟੀ ਕਨਸਟੀਚਿਊਟ ਹੋਈ ਸੀਗੀ। ਫਾਰਮਰ ਚੀਫ ਜਸਟਿਸ ਸੀਗੇ ਕਰਨਾਟਕਾ ਹਾਈ ਕੋਰਟ ਦੇ, ਉਹਨਾਂ ਦੀ ਚੇਅਰ ਪਰਸਨਸ਼ਿਪ ਦੇ ਵਿੱਚ ਉਹਨੇ ਕੁਝ ਰਿਕਮੈਂਡੇਸ਼ਨਸ ਦਿੱਤੀਆਂ ਸੀਗੀਆਂ। ਉਹ ਕੁਝ ਸਟੇਟਸ ਨੇ ਫੋਲੋ ਕੀਤੀਆਂ, ਕੁਝ ਨੇ ਨਹੀਂ ਕੀਤੀਆਂ, ਕੁਝ ਕੁ ਕੀਤੀਆਂ ਗਈਆਂ, ਕੁਝ ਨਹੀਂ ਕੀਤੀਆਂ ਗਈਆਂ। ਆਖਰਕਾਰ ਇਹੀ ਸੀਗਾ ਕਿ overhauling the judicial system, criminal system ਜਿਹੜਾ ਹੈਗਾ, ਕ੍ਰਿਮੀਨਲ ਜੁਡੀਸ਼ੀਅਲ ਸਿਸਟਮ ਆ, ਉਹਦੇ ਵਿੱਚ ਆਖਰਕਾਰ ਇਹਨਾਂ ਇੱਕ ਸੋਲ ਕਾਰਨ ਨਹੀਂ ਕਿਹਾ ਜਾ ਸਕਦਾ ਕਿ ਸਿਰਫ ਪੁਲਿਸ ਹੀ ਇਸ ਲਈ ਜ਼ਿੰਮੇਵਾਰ ਆ। ਹੁਣ ਪੁਲਿਸ ਦੇ ਵਿੱਚ